ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਕਰਨਵੀਰ ਕੌਰ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਸਾਨੂੰ ਦੇਖਣ ਲਈ ਆਏ, ਸੁਣਨ ਲਈ ਆਏ।
ਤੇ ਮੈਂ ਤੁਹਾਨੂੰ ਇਕੱਲੇ ਆਪਦੇ ਨਹੁੰ ਦਿਖਾਏ। ਆ ਮੈਂ ਮੈਂ
ਹਰਕਮਲਪ੍ਰੀਤ ਸਿੰਘ ਸਿੱਧੂ।
ਉਹ ਮੈਨੂੰ ਕੌਰ ਸੁਣੀ ਗਿਆ, ਮੈਂ ਤਾਂ ਤਾਂ ਹੀ ਪੁੱਛਿਆ, ਮੈਂ ਕਿਹਾ ਗੜਬੜ ਹੋ ਗਈ ਹੈ। ਅੱਛਾ, ਹਰ ਕਮਲਪ੍ਰੀਤ ਕੌਰ, ਸੌਰੀ,
ਉਦੋਂ ਪਹਿਲਾਂ ਪੀ ਟੀ ਕਰਦੇ ਸੀ ਜੀ।
ਅੱਕਿਆ ਜਿਹਾ ਪਿਆ ਮੈਨੂੰ ਲੱਗਦਾ।
ਫਿਰ ਹਟ ਕੇ ਫਿਰ ਲੱਗ ਗਏ।
ਠੀਕ ਹੈ, ਕਿਉਂ ਬਾਰ-ਬਾਰ ਕਿਉਂ ਕਰਦਾ, ਗੱਲ ਕੀ ਹੈ?
ਘਰੇ ਜੀਅ ਨਹੀਂ ਲੱਗਦਾ।
ਫਿਰ ਗੈਪ ਕਿਉਂ ਪਾਉਣਾ ਹੈ?
ਉਹ ਜੀਅ ਕਰਦਾ।
ਸਾਗਰ ਦੇ ਕੀ ਸ਼ੌਂਕ ਹੈ?
ਬਹੁਤ ਸ਼ੌਂਕ ਆ।
ਉਹ ਤੁਹਾਡੀ ਬ- ਅੱਛਾ, ਇਹ ਦੀ ਉਹ ਇਹਦੀ ਬਹੂ ਆ ਮਿੱਤਰੋ, ਸੰਭਾਲ ਲਾ ਉਹਨੂੰ, ਤੈਨੂੰ ਦੱਸਾਂ ਮੈਂ।
ਮੈਂ ਤਾਂ ਬਈ ਬੜਾ ਦੁਖੀ ਆਇਆ ਮੈਂ।
ਉਹ ਅਸੀਂ ਵੀ ਦੁਖੀਆਂ ਤੇਰੀ ਬਹੂ ਤੋਂ ਤਾਂ।
ਬਈ ਮੇਰੀ ਇੰਡੀਕਾ ਲੈ ਗਈ ਯਾਰ, ਮੈਂ ਦੁਖੀ ਹੋਣਾ ਯਾਰ।
ਸਾਗਰ ਦੀ ਬੋਟੀ ਲੈਂਦੀ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਸੋ ਅੱਜ ਸਾਡੇ ਨਾਲ ਨੇ ਪਾਤੜਾਂ ਦੇ ਬਹੁਤ ਹੀ ਮਸ਼ਹੂਰ ਸਿੰਗਰ ਕਰਨਵੀਰ ਕੌਰ ਤੇ ਦੂਜੀ ਕੌਣ ਹੈ ਜੀ?
ਨਵਜੀਤ ਕੌਰ।
ਨਵਜੀਤ ਕੌਰ, ਆਪਣੀ ਰੇੜਿਆਂ ਵਾਲੀ। ਸੋ ਜ਼ੋਰਦਾਰ ਤਾੜੀਆਂ ਦੋਨਾਂ ਸਿੰਗਰਾਂ ਲਈ। ਸੋ ਅਸੀਂ ਮਸ਼ਹੂਰ ਸਿੰਗਰ ਪੂਰਾ, ਅਹ, ਇਹਨਾਂ ਦਾ ਬਜਟ ਪੂਰਾ ਇੱਕ ਕਰੋੜ ਸੀਗਾ, ਇੱਕ ਕਰੋੜ ਚ ਬੁਲਾਈ ਅਸੀਂ। ਇਹ ਸਿੰਗਰ ਬੜਾ ਪੈਸਾ ਜ਼ਿਆਦਾ ਲੈਂਦੀ ਹੈ ਤੇ ਆਹ ਰੁੰਗੇ ਚ ਆ ਗਈ ਸੀ ਉਹ। ਅੱਛਾ, ਰਿਸ਼ਤੇਦਾਰਾਂ ਦੇ ਕੋਲ ਨਹੀਂ ਜਾਣਾ ਜੀ?
ਹਾਂਜੀ।
ਕਿਹੜੇ ਕਿਹੜੇ ਰਿਸ਼ਤੇਦਾਰ? ਚਲੋ ਟਾਈਮ ਨਾਲ ਤੜਵਾਈਏ ਜੀ।
ਮਾਸੀ ਦਾ ਮੁੰਡਾ ਹੈਗਾ।
ਮਾਸੀ ਦੇ ਮੁੰਡੇ ਕੋਲ ਤਾਂ ਨਹੀਂ ਜਾਣਾ ਜੀ? ਆਹ ਸੁਣ ਲਾ ਜੀ, ਆ ਗਿਆ ਕਿਤੋਂ ਫੋਨ ਆ ਗਿਆ, ਕੋਈ ਸਾਬਣ ਸੁਬਣ ਲਿਆ ਕੇ ਦੋ ਓਏ, ਇੱਥੇ ਤਾਂ ਪੂਰਾ ਕੰਮ ਖਰਾਬ ਹੋਇਆ ਪਿਆ।
ਨਹੀਂ ਜੀ।
ਮੈਨੂੰ ਪਤਾ ਵੀ ਤੁਸੀਂ ਨਹਾਉਂਦੇ ਨਹੀਂ ਹੈਗੇ ਜੀ, ਪਰ ਆਪਾਂ ਇਹ ਗੱਲ ਅੱਗੇ ਸ਼ੇਅਰ ਨਹੀਂ ਕਰਦੇ ਕਿਸੇ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੇ ਅੱਜ ਦਾ ਜਿਹੜਾ ਸ਼ੂਟ ਹੈ ਜੀ, ਬੜਾ ਹੀ ਘੈਂਟ ਸ਼ਹਿਰ ਹੈ। ਇੱਥੇ ਦੇ ਜਿਹੜੇ ਸ਼ਹਿਰ ਦੇ ਜਿਹੜੇ ਆਪਾਂ ਕਹਿੰਦੇ ਵੀ ਗੀਤਕਾਰ ਬੜੇ ਤਕੜੇ ਹੈ ਤੇ ਸਾਡੇ ਕੋਲ ਸ਼ਹਿਰ ਭਰਾ ਵੀ ਬੜੇ ਤਕੜੇ ਹੈ। ਸੋ ਬਹੁਤ ਸਮਾਂ ਨਾਲ ਆਉਂਦੇ। ਸ਼ਹਿਰ ਕਿਹੜਾ ਮਿੱਤਰੋ? ਸੋ ਸ਼ਹਿਰ ਹੈ ਮਿੱਤਰੋ ਭਦੌੜ ਤੇ ਇੰਸਟੀਚਿਊਟ ਦਾ ਨਾਮ ਹੈ ਜੀ ਐਕਸਪ੍ਰੈਸ ਆਇਲਸ ਐਂਡ ਇਮੀਗ੍ਰੇਸ਼ਨ ਹੈ ਜੀ, ਭਦੌੜ ਵਿੱਚ ਪੈਂਦਾ। ਸੋ ਬਹੁਤ ਸਮਾਂ ਨਾਲ ਲਾਉਂਦੇ ਜਿਹੜੀ ਵੀਡੀਓ ਦੀ ਸ਼ੁਰੂਆਤ ਕਰਦੇ ਆ, ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਆ। ਸੋ ਤਿਆਰ ਹੋ ਭਾਈ?
ਹਾਂਜੀ।
ਮੈਨੂੰ ਫੜਾ ਮੈਕ ਪਹਿਲਾਂ, ਫੜ ਮੈਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਜੀ?
ਕਰਨਵੀਰ ਕੌਰ।
ਕਰਨਵੀਰ ਕੌਰ ਜੀ। ਕਰਨਵੀਰ ਕਿਹੜੇ ਪਿੰਡ ਤੋਂ ਹੈ ਜੀ?
ਭਦੌੜ ਤੋਂ ਹੀ।
ਅੱਛਾ, ਭਦੌੜ ਤੋਂ ਹੀ ਹੈ ਜੀ। ਭਦੌੜ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਖਾਸ ਕਰ ਵਧੀਆ, ਮਤਲਬ ਕਿ
ਕੀ ਵਧੀਆ?
ਵਧੀਆ ਸ਼ਹਿਰ ਆ।
ਅੱਛਾ ਜੀ, ਫੇਰ ਠੀਕ ਹੈ ਜੀ। ਤੁਸੀਂ ਕੀ ਸੁਣਾਓਗੇ ਜੀ?
ਸੌਂਗ।
ਸੌਂਗ ਸੁਣਾਓਗੇ ਜੀ?
ਹਾਂਜੀ।
ਲੈ ਵੀ ਪਹਿਲੀ ਕੁੜੀ ਕਹਿੰਦੇ ਸੌਂਗ ਵਾਲੀ ਮਿਲ ਗਈ। ਆਉਣ ਦੇ ਭੈਣ ਮੇਰੀ। ਆ ਗਾਨੀ ਛੱਡ ਕੇ ਆਜੂ ਸੌਂਗ ਜੀ, ਜਾਂ ਧੱਕ ਪਾ ਰਹੇ ਹੋ ਵੀ ਮੇਰੇ ਚੈਨੀ ਪਾਈ ਆ, ਦੇਖ ਭਾਈ ਮੁੰਡਿਆ।
ਹੁਣ ਨਹੀਂ ਨਹੀਂ।
ਆਉਣ ਦੋ ਜੀ।
ਹੋ ਨੂਰ ਅੱਲਾਹ ਦਾ, ਪਰੀ ਜੋ ਅਰਸ਼ਾਂ ਦੀ, ਉਹ ਮੋਲਿਆ ਮਨ ਚੰਦਰਾ, ਉਹ ਦਿਲ 'ਚ ਧੜਕਦੀ ਨੇ, ਉਹ ਹੱਸਦੀ ਹੱਸਦੀ ਨੇ, ਉਹ ਤੱਕਦੀ ਤੱਕਦੀ ਨੇ, ਉਹ ਇੱਕ ਫਰਮਾਇਸ਼ ਕਰੀ, ਉਹ ਚੱਕਦੀ ਚੱਕਦੀ ਨੇ।
ਹੂੰ ਹੂੰ ਕਿਆ ਬਾਤ ਹੈ ਜੀ, ਬਹੁਤ ਸੋਹਣੀ ਆਵਾਜ਼ ਹੈ ਜੀ, ਬਹੁਤ ਸੋਹਣਾ ਗਾਉਂਦੇ ਹੋ ਜੀ। ਇੱਕ ਅੱਧਾ ਸੌਂਗ ਹੋਰ ਆਉਂਦਾ ਜੀ? ਕੋਈ ਹੋਰ ਹੋਵੇ ਕੋਈ ਤੱਕਦੀ ਤੱਕਦੀ ਨੂੰ ਛੱਡ ਕੇ ਜੀ।
ਹਾਂਜੀ।
ਆਉਣ ਦੋ ਜੀ, ਆਉਣ ਦੋ, ਆਉਣ ਦੋ, ਤੁਹਾਡਾ ਹੀ ਸ਼ੋਅ ਹੈ ਜੀ।
ਦਿਲ ਦੀਆਂ ਦਿਲ ਵਿੱਚ ਸੱਪੇ ਦੱਬ ਲੈਨੇ ਆਂ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆਂ।
ਹੂੰ ਹੂੰ
ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ।
ਹੂੰ
ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਹੱਥ ਕਿਉਂ ਕੰਬਦਾ ਜੀ? ਪਹਿਲਾ ਸਿੰਗਰ ਜਿਹੜਾ ਕਿਹਾ ਕਰੂਗਾ ਇੱਕ ਮਿੰਟ ਖੜ੍ਹ ਜਾਓ, ਕੰਮ ਦਾ ਸਰੀਰ ਹੈ ਜੀ।
ਜਦੋਂ ਮਰਜ਼ੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, thank you so much, God bless you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਕੀ ਹੈ ਜੀ?
ਸਾਨਿਆ।
ਕੀ ਨਾਮ ਹੈ ਜੀ?
ਸਾਨਿਆ।
ਸਾਨਿਆ ਜੀ। ਸਾਨਿਆ ਕਿਹੜੇ ਪਿੰਡ ਤੋਂ ਹੈ ਜੀ?
ਹਾਂਜੀ, ਭਦੌੜ ਤੋਂ।
ਅੱਛਾ, ਭਦੌੜ ਤੋਂ ਹੀ ਤੁਸੀਂ ਹੋ ਜੀ। ਤੁਸੀਂ ਕੀ ਸੁਣਾਉਣਾ ਚਾਹੁੰਦੇ ਹੋ ਜੀ?
ਹਾਂਜੀ। ਕੁਛ ਨਹੀਂ ਸੁਣਾਉਣਾ ਵੀਰੇ।
ਕਿਉਂ ਨਹੀਂ ਸੁਣਾਉਣਾ ਜੀ?
ਨਹੀਂ, ਕੁਛ ਨਹੀਂ ਆਉਂਦਾ।
ਅੱਛਾ, ਕੁਛ ਆਉਂਦਾ ਨਹੀਂ ਕਿ ਮਤਲਬ ਪਿਓਰ ਨਲਾਇਕ ਜੀ?
ਹਾਂਜੀ, ਆਈ ਲਾ ਲਓ।
ਚਲੋ ਮਜ਼ਾਕ ਕਰਦੇ ਨਹੀਂ, ਨਲਾਇਕ ਨਹੀਂ। ਕਿਹੜੇ? ਅੱਛਾ, ਪਿੰਡ ਤੁਹਾਡਾ ਭਦੌੜ ਹੀ ਹੈ ਜੀ।
ਹਾਂਜੀ।
ਸ਼ੌਂਕ ਕੀ ਕੀ ਰੱਖਦੇ ਮਹਾਰਾਜ ਜੀ?
ਕੋਈ ਇੱਦਾਂ ਦਾ ਖਾਸ ਸ਼ੌਂਕ ਤਾਂ ਹੈ ਨਹੀਂ।
ਇੰਨਾ ਕੰਮ ਨਲਾਇਕ ਹੈ ਜੀ?
ਹਾਂਜੀ।
ਕਿਵੇਂ ਸ਼ੌਂਕ ਕਿਉਂ ਮਰ ਗਏ ਟਾਈਮ ਨਾਲ ਜੀ?
ਬਸ ਵੈਸੇ ਹੀ।
ਕੀ ਸੋਚਦੇ ਕਿ ਵੀ ਕਰਨਾ ਕੀ ਚਾਹੁੰਦੇ ਲਾਈਫ 'ਚ ਜੀ?
ਬਸ ਬਾਹਰ ਜਾਣਾ।
ਇਹ ਕਿਹੜਾ ਭੱਠੇ ਤੇ ਲੱਗਣ ਨੂੰ ਬੈਠੇ ਜੀ ਉਰੇ? ਵੈਸੇ ਕੀ ਸੋਚਦੇ ਹੋ ਜੀ?
ਬਸ ਕੁਛ ਵਧੀਆ ਪੜ੍ਹ ਲਿਖ ਕੇ ਬਣਨਾ।
ਫਿਰ ਫਿਰ ਉਹੀ ਗੱਲ ਹੋ ਗਈ ਜੀ। ਅੱਛਾ, ਵਧੀਆ ਪੜ੍ਹ ਲਿਖ ਕੇ ਬਣਨਾ ਚਾਹੁੰਦੇ ਹੋ ਜੀ। ਉਹੀ ਪੁੱਛਣਾ ਕੀ ਬਣਨਾ ਚਾਹੁੰਦੇ ਹੋ ਜੀ?
ਕਿਸੇ ਕੰਪਨੀ ਵਗੈਰਾ 'ਚ ਲੱਗਣਾ।
ਕਿੱਦਾਂ ਦੀ ਕੰਪਨੀ ਸੋਚਦੇ ਹੋ ਜੀ?
Multinational companies.
ਮਤਲਬ ਕੁੜੀ ਪੜ੍ਹਾਈ ਵਾਲੀ ਫੀਲਡ 'ਚ ਜਾਣਾ ਚਾਹੁੰਦੀ ਅੱਗੇ।
ਹਾਂਜੀ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਕਿਹੜੀ ਕੰਟਰੀ ਸੋਚਦੇ ਹੋ ਜੀ?
ਆਸਟ੍ਰੇਲੀਆ।
ਆਸਟ੍ਰੇਲੀਆ ਕਿਉਂ ਸੋਚਿਆ ਜੀ?
ਬਸ ਕੈਨੇਡਾ ਦਾ ਮਾਹੌਲ ਹੈ ਨਹੀਂ ਹੁਣ ਅੱਜ ਕੱਲ੍ਹ।
ਅੱਛਾ, ਤੁਸੀਂ ਮਾਹੌਲ ਦੇਖਦੇ ਹੋ ਹੈਂ?
ਦੇਖਣਾ ਹੀ ਪੈਂਦਾ ਵੀਰੇ।
ਅੱਛਾ, ਕੀ ਮਾਹੌਲ ਦੇਖਿਆ ਫਿਰ ਕੈਨੇਡਾ ਤੇ ਆਸਟ੍ਰੇਲੀਆ ਦਾ ਜੀ ਹੁਣ?
ਬਸ ਸਾਰੇ ਰਿਸ਼ਤੇਦਾਰ ਹੈਗੇ ਆ, ਸੁਣਦੇ ਆ ਵੀ ਨਹੀਂ ਵਧੀਆ ਹੈ ਨਹੀਂ।
ਫਿਰ ਤੁਸੀਂ ਮਾਹੌਲ ਥੋੜ੍ਹੀ ਤਾਂ ਰਿਸ਼ਤੇਦਾਰ ਦੇਖੇ ਹੈ ਜੀ। ਕਿੱਥੇ ਹੈ ਰਿਸ਼ਤਾ ਜੀ ਆਪਣੇ ਜ਼ਿਆਦਾ ਜੀ?
ਨਹੀਂ। ਕੈਨੇਡਾ, ਬਰੈਂਪਟਨ।
ਫਿਰ ਜਾਣਾ ਕਿੱਥੇ ਹੈ ਜੀ?
ਆਸਟ੍ਰੇਲੀਆ।
ਅੱਛਾ, ਰਿਸ਼ਤੇਦਾਰਾਂ ਦੇ ਕੋਲ ਨਹੀਂ ਜਾਣਾ ਜੀ।
ਹਾਂਜੀ।
ਕਿਹੜੇ ਕਿਹੜੇ ਰਿਸ਼ਤੇਦਾਰ ਚਲੋ ਟਾਈਮ ਨਾਲ ਤੜਵਾਈਏ ਜੀ।
ਮਾਸੀ ਦਾ ਮੁੰਡਾ ਹੈਗਾ।
ਮਾਸੀ ਦੇ ਮੁੰਡੇ ਕੋਲ ਤਾਂ ਨਹੀਂ ਜਾਣਾ ਜੀ? ਆਹ ਸੁਣ ਲਾ ਜੀ, ਆ ਗਿਆ ਕਿਤੋਂ ਫੋਨ ਐ ਬੋਲਦੀ ਆ ਤੈਨੂੰ।
ਨਹੀਂ ਜੀ।
ਅੱਛਾ, ਉਹਦੇ ਕੋਲ ਨਹੀਂ ਜਾਣਾ ਜੀ।
ਨਹੀਂ।
ਹੋਰ ਕੌਣ ਰਿਸ਼ਤੇਦਾਰ ਆਪਣਾ ਉੱਥੇ ਜੀ?
ਹੋਰ ਵੀ ਹੈਗੇ ਨੇ, ਕਲੋਜ਼ ਉਹੀ ਆ।
ਅੱਛਾ, ਕਲੋਜ਼ ਗੱਲਾਂ ਮਾਸੀ ਦਾ ਮੁੰਡਾ ਜੀ। ਬਹੁਤ ਬਹੁਤ ਸ਼ੁਕਰੀਆ ਜੀ, thank you so much ਭੈਣ ਮੇਰੇ, ਗੋਡ ਬਲੈਸ you.
Thank you.
ਬਾਈ ਸਤਿ ਸ਼੍ਰੀ ਅਕਾਲ। ਇਹਦਾ ਡਰਾਉਂਦਾ ਓਏ ਬਾਈ। ਕੀ ਹੈ ਨਾਮ ਕੀ ਬਾਈ ਯਾਰ?
ਪੂਰਾ ਨਾਮ ਦੱਸਾਂ ਬਈ ਜਦ
ਦੇਖ ਲੈ, ਚਾਹੇ ਸ਼ਾਰਟਕਟ ਦੱਸ ਦੇ ਯਾਰ।
ਮੇਰਾ ਨਿਕਨੇਮ ਕਮਲ।
ਕਮਲ, ਪੱਕਾ ਨਾਮ ਕੀ ਹੈ ਬਾਈ?
ਪੂਰਾ ਨਾਮ ਮੇਰਾ ਹਰਕਮਲਪ੍ਰੀਤ ਸਿੰਘ ਸਿੱਧੂ।
ਕੀ ਬੋਲੇ ਸੀ ਨੇ? ਆ ਮੈਂ ਮੈਂ
ਹਰਕਮਲਪ੍ਰੀਤ ਸਿੰਘ ਸਿੱਧੂ।
ਉਹ ਮੈਨੂੰ ਕੌਰ ਸੁਣੀ ਗਿਆ, ਮੈਂ ਤਾਂ ਤਾਂ ਹੀ ਪੁੱਛਿਆ, ਮੈਂ ਕਿਹਾ ਗੜਬੜ ਹੋ ਗਈ ਹੈ। ਅੱਛਾ, ਹਰ ਕਮਲਪ੍ਰੀਤ ਕੌਰ, ਸੌਰੀ, ਸਿੰਘ ਤੁਹਾਡਾ ਨਾਮ ਹੈ ਬਾਈ। ਠੀਕ ਆ ਬਾਈ, ਠੀਕ ਹੈ, ਠੀਕ ਹੈ। ਕੀ ਕਰਦੇ ਹੋ ਬਈ ਲਾਈਫ ਦੇ ਵਿੱਚ?
ਵਿਹਲੇ।
ਵਿਹਲੇ। ਇਹ ਵੀ ਇਹ ਵੀ ਇੱਕ ਚੰਗਾ ਸ਼ੌਂਕ ਹੈ ਵੈਸੇ।
ਹਾਂਜੀ।
ਕਿੰਨੇ ਟਾਈਮ ਤੋਂ ਵਿਹਲੇ ਹੋ?
ਸਾਲ ਤੋਂ।
ਸਾਲ ਤੋਂ। ਉਦੋਂ ਪਹਿਲਾਂ ਕੀ ਕਰਦੇ ਸੀ?
ਉਦੋਂ ਪਹਿਲਾਂ ਪੀਟੀ ਕਰਦੇ ਸੀ ਜੀ।
ਅੱਕਿਆ ਜਿਹਾ ਪਿਆ ਮੈਨੂੰ ਲੱਗਦਾ।
ਹੂੰ, ਫਿਰ ਹਟ ਕੇ ਫਿਰ ਲੱਗ ਗਏ।
ਠੀਕ ਹੈ। ਕਿਉਂ ਬਾਰ-ਬਾਰ ਕਿਉਂ ਕਰਦਾ, ਗੱਲ ਕੀ ਹੈ?
ਘਰੇ ਜੀਅ ਨਹੀਂ ਲੱਗਦਾ।
ਫਿਰ ਗੈਪ ਕਿਉਂ ਪਾਉਣਾ ਹੈ?
ਉਹ ਜੀਅ ਕਰਦਾ।
ਇਹ ਵੀ ਠੀਕ ਹੈ ਕੰਮ। ਜੀ ਕਿਹੜੇ ਕਿਹੜੇ ਚੀਜ਼ਾਂ ਨੂੰ ਕਰਦਾ ਹੈ?
ਜੀ ਬਸ ਜੀਅ ਕਰਦਾ ਰਹਿੰਦਾ ਜੀ
ਹੂੰ
ਕਿ ਕੀ ਕਰੀਏ।
ਕੀ?
ਬਸ ਫਿਰ ਬੈਠੇ ਰਹਿੰਦੇ ਹਾਂ, ਫਿਰ ਵਿਹਲੇ ਬੈਠਣ ਨੂੰ ਜੀਅ ਕਰਦਾ।
ਹਾਂ ਹਾਂ
ਬਸ ਫਿਰ।
ਉਹ ਲੋੜ ਆ ਕੋਈ ਦਿਮਾਗ ਤੇ? ਮੈਨੂੰ ਐਂ ਦੱਸ, ਕਿਸੇ ਚੀਜ਼ ਦੀ ਕੋਈ ਟੈਨਸ਼ਨ ਆ? ਮੈਨੂੰ ਸੱਚ ਦੱਸ। ਕੋਈ ਪੜ੍ਹਾਈ ਦੀ ਲੈਂਦਾ ਮੈਂ ਮਾੜੀ ਮੋਟੀ?
ਟੈਂ ਨਹੀਂ ਜੀ।
ਪੜ੍ਹਾਈ ਦੀ ਕਦੇ ਟੈਨਸ਼ਨ ਲੈਤੀ? ਟੈਨਸ਼ਨ ਕਿਹੜੀ ਚੀਜ਼ ਦੀ ਲੈਣਾ?
ਕਿਸੇ ਦੇ
ਕੋਈ ਝੋਰਾ ਖਾਦਾ ਹੋਇਆ ਤੈਨੂੰ ਕਿਸੇ ਚੀਜ਼ ਦਾ ਝੋਰਾ?
ਝੋਰੇ ਤਾਂ ਲੱਗੇ ਹੋਏ ਆ ਬਈ।
ਤਾਂ ਹੀ ਔਖਾ ਚੰਦਰਿਆ, ਤਾਂ ਹੀ ਔਖਾ। ਉਹ ਕੋਈ ਝੋਰੇ ਝੋਰੇ ਦੇ ਕੋਈ ਸੁਣਾ, ਕੋਈ ਚੀਜ਼ ਸੁਣਾ ਝੋਰੇ ਤੇ ਯਾਰ।
ਉਹ ਮੈਂ ਤਾਂ ਯਾਦ ਕਰੀ ਜਾਂਦਾ, ਤੁਸੀਂ ਪਹਿਲਾਂ ਹੀ ਆ ਗਏ।
ਅੱਛਾ, ਗਲਤੀ ਹੋ ਗਈ, ਤੂੰ ਇਹਨੇ ਯਾਦ ਕਰ, ਕੋਈ ਚੱਕਰ ਨਹੀਂ, ਮੈਂ ਤੇਰੇ ਕੋਲ ਦੁਬਾਰੇ ਆਉਣਾ, ਠੀਕ ਹੈ?
ਹਾਂ।
ਪ੍ਰੋਪਰ ਸ਼ੇਰ ਯਾਦ ਕਰ ਲੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਨਾਮ ਕੀ ਬੜੇ ਵੀਰੇ? ਆ ਫੜ ਲਓ ਮੇਰਾ ਭਰਾ, ਮੈਂ ਫੜ ਲਓ ਯਾਰ।
ਸਾਗਰਜੀਤ।
ਸਾਗਰ ਜੀਤ ਹੈ। ਸਾਗਰ ਜੀਤ ਬਾਈ ਕਿੱਥੋਂ?
ਕਾਂਗੜ ਤੋਂ।
ਕਾਂਗੜ ਤੋਂ। ਸਾਗਰ ਦੇ ਕੀ ਸ਼ੌਂਕ ਹੈ?
ਬਹੁਤ ਸ਼ੌਂਕ ਹੈ।
ਉਹ ਤੁਹਾਡੀ ਅੱਛਾ, ਇਹ ਦੀ ਉਹ ਇਹਦੀ ਬਹੂ ਹੈ ਮਿੱਤਰੋ, ਸੰਭਾਲ ਲਾ ਉਹਨੂੰ, ਤੈਨੂੰ ਦੱਸਾਂ ਮੈਂ।
ਮੈਂ ਤਾਂ ਬਈ ਬੜਾ ਦੁਖੀ ਆਇਆ ਮੈਂ।
ਉਹ ਅਸੀਂ ਵੀ ਦੁਖੀਆਂ ਤੇਰੀ ਬਹੂ ਤੋਂ ਤਾਂ।
ਬਈ ਮੇਰੀ ਇੰਡੀਕਾ ਲੈ ਗਈ ਯਾਰ, ਮੈਂ ਦੁਖੀ ਹੋਣਾ ਯਾਰ।
ਸਾਗਰ ਦੀ ਬੋਟੀ ਲੈਂਦੀ ਅਗਲਾ ਸਾਰਿਆਂ ਨੂੰ ਪਤਾ ਹੈ। ਉਹਨਾਂ ਤੇਰੀ ਬਹੂ ਬਾਰੇ ਤੂੰ ਨਹੀਂ ਜਾਣਦਾ ਜਿੰਨੇ ਆ ਭਾਬੀ ਜਾਣਦੇ ਆ।
ਹੋਰ।
ਅੱਛਾ ਸਾਗਰ ਬਾਈ, ਕੀ ਸ਼ੌਂਕ ਰੱਖਦੇ ਹੋ?
ਜਹਾਜ਼ ਦੀ ਵਾਰੀ ਨੂੰ ਹੱਥ ਪਾਉਂਦਾ।
ਹੂੰ ਬਾਰੀ ਨੂੰ ਹੱਥ ਪਾ ਕੇ ਫੇਰ।
ਬਸ ਫਿਰ।
ਠੀਕ ਹੈ ਬਾਈ, ਠੀਕ ਹੈ। ਬਾਹਰ ਜਾਣਾ ਚਾਹੁੰਦੇ ਹੋ ਬਾਈ, ਚੰਗੀ ਗੱਲ ਹੈ।
ਹਾਂਜੀ।
ਕਿਹੜੀ ਕੰਟਰੀ ਸੋਚਦਾ ਮੇਰਾ ਭਰਾ?
ਜਾਣਾ ਤਾਂ ਵੀ ਕੈਨੇਡਾ ਗਾ।
ਹੂੰ
ਲੱਛਣ ਸਾਡੇ ਪਾਕਿਸਤਾਨ ਵਾਲੇ ਆ।
ਅੱਛਾ, ਜਾਣਾ ਕੈਨੇਡਾ ਦੀ ਪਰ ਲੱਛਣ ਪਾਕਿਸਤਾਨ ਵਾਲੇ ਨੇ।
ਹਾਂ।
ਇਹੋ ਜਿਹਾ ਕਿਉਂ ਫਿਰ ਲੱਛਣ ਕਿਦਾਂ ਦੇ ਰੱਖਦਾ ਤੂੰ?
ਬਸ ਬਈ ਯਾਰ ਔਖਾ ਹੀ ਆ ਕੰਮ ਥੋੜ੍ਹਾ ਜਿਹਾ, ਪਰ ਕਰਨਾ ਤਾਂ ਪੈਣਾ।
ਹਾਂ, ਹੂੰ, ਕਰਨਾ ਪੈਣਾ। ਚੱਲ ਚੰਗੀ ਗੱਲ ਹੈ। ਕੀ ਲਾਈਫ ਦਾ ਸ਼ਡਿਊਲ ਕਿਦਾਂ ਦਾ ਹੁਣ ਤੱਕ ਦਾ ਜ਼ਿੰਦਗੀ ਦਾ?
ਸ਼ਡਿਊਲ ਬਹੁਤ ਵਧੀਆ ਬਈ।
ਅੱਛਾ, ਸ਼ਡਿਊਲ ਵਧੀਆ। ਕੀ ਕਰਦਾ ਸਾਰਾ ਦਿਨ?
ਤੜਕੇ ਬਈ ਪੰਜ ਵਜੇ ਉੱਠੀਦਾ, ਰਨਿੰਗ ਕਰਕੇ ਆਈਦੀ ਆ, ਫਿਰ ਮਾੜਾ ਮੋਟਾ ਕਸੀਆ ਚਲਾ ਲਈਦਾ ਘਰੇ, ਗੁੱਡ ਗੜਾਈ ਕਰ ਲਈਦੀ ਆ, ਅਤੇ ਫਿਰ ਨਹਾ ਧੋ ਕੇ ਸੈਂਟਰ ਆ ਜਾਈਦਾ।
ਹੂੰ, ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਹੂੰ
ਫਿਰ ਦੋ ਵਜੇ ਆ ਕੇ ਘਰੇ ਆ ਕੇ ਸੌਂ ਜਾਈਦਾ।
ਹੂੰ ਕਿਹੜੀ ਚੀਜ਼ ਨਾਲ ਸਭ ਤੋਂ ਤੇਰਾ ਮੋਹ ਪਿਆਰ ਪਿਆ ਹੋਇਆ?
ਨੀਂਦ ਨਾਲ ਬਹੁਤ ਮੋਹ ਪਿਆਰ ਆ।
ਅੱਛਾ, ਸੌਣ ਨਾਲ ਵਧੀਆ ਲੱਗਦਾ ਹੈ।
ਮੇਰਾ ਬਈ ਦਾਦਾ ਫੌਜੀ ਸੀਗਾ, ਹੈਗਾ, ਰਿਟਾਇਰ ਹੋਏ ਆ, ਉਹ ਤੜਕੇ ਉਠਾ ਦਿੰਦੇ ਆ ਅਤੇ ਬਹੁਤ ਔਖਾ ਕਰਦੇ ਆ ਉਦੋਂ ਫਿਰ।
ਹਾਂ, ਫਿਰ ਕੀ ਦਾਦਾ ਜੀ ਦੀ ਖਾਸ ਗੱਲ ਕੀ ਲੱਗਦੀ ਹੈ?
ਗਾਲਾਂ ਗੂਲਾਂ ਖਾ ਕੇ ਆਪਾਂ ਉੱਠ ਖੜੀਦਾ। ਖਾਸ ਗੱਲ ਤਾਂ ਬਸ ਜੇ ਸੌ ਮੰਗੋ ਪੰਜ ਸੌ ਫੜਾ ਦਿੰਦੇ ਆ, ਜੇ ਪੰਜ ਸੌ ਮੰਗੋ ਹਜ਼ਾਰ ਫੜਾ ਦਿੰਦੇ ਆ, ਇਹੀ ਖਾਸ ਗੱਲ ਆ।
ਹਾਏ, ਕਿਆ ਬਾਤ ਹੈ, ਦਾਦੇ ਪਿਆਰ ਕਰਦੇ ਨੇ ਨਾ।
ਹਾਂ, ਬਹੁਤ ਪਿਆਰ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਕੀ ਸੋਚਿਆ ਕੈਨੇਡਾ ਜਾ ਕੇ ਕੀ ਕਰਨਾ ਚਾਹੁੰਦੇ ਜਾਣ ਸਾਰ?
ਜਾਣ ਸਾਰ ਬਈ ਪਹਿਲਾਂ ਤਾਂ ਰੀਲ ਪਾਉਣੀ ਆ, ਪਿੰਡ ਵਾਲੇ ਮਚਾਉਣੇ ਆ ਸਾਰੇ।
ਤੂੰ ਪਾਪੀਆਂ ਮੈਂ ਲਾ ਲਿਆ ਸਾਂ।
ਮੈਂ ਤਾਂ ਬਾਹਲਾ ਪਾਪੀ ਆ ਬਈ।
ਕੀ ਕੀ ਮਿਲਦਾ ਯਾਰ ਤੈਨੂੰ? ਕਿਉਂ ਲੱਗਦਾ ਪਿੰਡ ਵਾਲੇ ਤੈਨੂੰ ਮਚਾਉਣੇ ਚਾਹੀਦੇ ਆ?
ਬਈ ਔਖੇ ਲੱਗੇ ਰਹਿੰਦੇ ਯਾਰ ਮੇਰੇ ਤਾਂ, ਔਖੇ ਰਹਿੰਦੇ ਸਾਰੇ ਪਿੰਡ ਦੇ। ਇਹ ਨਹੀਂ ਕੁਛ ਕਰ ਸਕਦਾ, ਆਪਾਂ ਕਰਕੇ ਦਿਖਾਉਣਾ।
ਹੂੰ, ਫਿਰ ਤੂੰ
ਹਾਂ, ਮੱਚਦੇ ਆ।
ਅੱਛਾ, ਤੇਰੇ ਪਿੰਡ ਵਾਲੇ ਤੇਰੇ ਤੇ ਮੱਚਦੇ ਐ, ਉਹ ਕਹਿੰਦੇ ਵੀ ਤੂੰ ਕੁਝ ਕਰ ਨਹੀਂ ਸਕਦਾ, ਤੇ ਤੈਂ ਫਿਰ ਕੀ ਅੜੀ ਫੜੀ ਹੋਈ ਹੈ ਹੁਣ, ਉਹ ਵੀ ਦੱਸ ਦੇ।
ਹਾਂ, ਵੀ ਕੈਨੇਡਾ ਜਾ ਕੇ ਸਾਹ ਲੈਣਾ, ਉਹਨਾਂ ਟਾਈਮ ਲੈਣਾ।
ਹਾਂ, ਮਜ਼ਾਕ ਕਰਦੇ, ਬਹੁਤ ਸੋਹਣੀ ਗੱਲਬਾਤ ਹੈ। ਤੇ ਕੁਝ ਸੁਣਾਉਣਾ ਚਾਹੁੰਦੇ ਮੇਰਾ ਭਰਾ? ਕੋਈ ਦਾਦਾ ਨੂੰ ਕੋਈ ਗੱਲਬਾਤ ਕੋਈ ਡੈਡੀਕੇਟ ਕਰਨਾ ਚਾਹੁੰਦੇ ਹੋ?
ਬਈ ਯਾਰ ਮੈਂ ਤਾਂ ਜ਼ਿੰਦਗੀ ਦਾ ਨਿਚੋੜ ਕੱਢ ਕੇ ਦੇਖ ਲਿਆ, ਜਿੱਥੇ ਘਰ ਦੇ ਖੜ੍ਹਦੇ ਆ ਕੋਈ ਨਹੀਂ ਖੜ੍ਹਦਾ ਬਈ।
ਹੂੰ ਹੂੰ
ਯਾਰ ਦੋਸਤ ਦਾ ਹੈ ਨਾ ਬਾਹਲੇ ਬਣਾ ਲੈਂਦੇ ਆਪਾਂ, ਐਟ the and ਤਿੰਨ ਚਾਰ ਹੀ ਜਾਂਦੇ ਆ ਨਾਲ ਜਿਹੜਾ ਸਾਥ ਦਿੰਦੇ ਆ, ਅਤੇ ਯਾਰ ਬਸ ਘਰ ਦੀ ਆ ਮਿਹਨਤ ਆ ਬਈ, ਹੋਰ ਕੋਈ ਨਹੀਂ।
ਹੂੰ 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 ਕੀ ਇਦਾਂ ਦਾ ਲਾਈਫ ਦੇ ਵਿੱਚ ਪਾਰਟ ਹੈ ਜੋ ਤੈਨੂੰ ਲੱਗਦਾ ਵੀ ਨਹੀਂ ਯਾਰ ਸਾਰੇ ਦੂਰ ਹੋਏ ਮੇਰੇ ਤੋਂ, ਜਾਂ ਮੇਰੇ 'ਚ ਕਮੀ ਸੀ ਜਾਂ ਉਹਨਾਂ 'ਚ ਕਮੀ ਤੈਨੂੰ ਲੱਗੀ?
ਬਸ ਬਈ ਸਾਰੇ ਪੈਸੇ ਦੇ ਯਾਰ ਹੀ ਆ।
ਹੂੰ
ਹਾਂ, ਘਰ ਦੇ ਨਾਲ ਕੋਈ ਆਪਾਂ ਨੂੰ ਸਵਾਰਥ ਹੁੰਦਾ, ਘਰਦਿਆਂ ਨੂੰ ਆਪਣੇ ਤੋਂ ਬਸ ਉਹਨਾਂ ਨੂੰ ਐਂ ਹੁੰਦਾ ਵੀ ਬੱਚੇ ਸੈੱਟ ਹੋ ਜਾਣ।
ਹੂੰ ਬਿਲਕੁਲ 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 ਠੀਕ ਹੈ, ਬਹੁਤ ਸੋਹਣੀ ਗੱਲਬਾਤ, ਤਾੜੀਆਂ ਲਾਓ ਵੀ ਭਰਾ ਲਈ ਯਾਰ।
ਹੂੰ।
Thank you so much.
Thank you.
ਤਾਂ ਗੱਲ ਵੀਰੇ ਨਾਲ ਆਪਦੀ ਇੰਡੀਕਾ ਨੂੰ ਵੀ ਨਾਲ ਲੈ ਜਾਓ।
ਹੂੰ।
ਹੈਂ, ਨਾਮ ਕੀ ਹੈ ਜੀ?
ਹਰਮਨਪ੍ਰੀਤ ਕੌਰ।
ਹਰਮਨਪ੍ਰੀਤ ਕੌਰ। ਹਰਮਨਪ੍ਰੀਤ ਕੌਰ ਦੇ ਕਿੱਦਾਂ ਕਿੱਦਾਂ ਦੇ ਸ਼ੌਂਕ ਹੈ ਜੀ?
ਬਾਹਰ ਜਾਣਾ ਹੀ ਹੈ।
ਅੱਛਾ, ਬਾਹਰ ਜਾਣਾ ਤੁਹਾਡਾ ਸ਼ੌਂਕ ਹੈ ਜੀ। ਕੀ ਕਰੋਗੇ ਬਾਹਰ ਜਾ ਕੇ ਜੀ?
ਬਸ ਪੈਸੇ ਕਮਾ ਲਾਂਗੇ।
ਪੈਸੇ ਕਮਾਓਗੇ ਜੀ। ਕਿੱਥੇ ਲਾਓਗੇ ਪੈਸਾ? ਚਲੋ ਪੈਸਾ ਤੁਸੀਂ ਵਧੀਆ ਕਮਾ ਲਿਆ, ਪਰਮਾਤਮਾ ਕਰੇ, ਸਾਡੀ ਇਹੀ ਦੁਆ ਹੈ ਜੀ।
ਘਰਦਿਆਂ ਦੀ।
ਹੂੰ, ਘਰਦਿਆਂ ਤੇ ਕੀ ਸੋਚਿਆ ਵੀ ਯਾਰ ਡੈਡ ਨੂੰ ਕੀ ਕਰਾਉਣਾ, ਮੰਮੀ ਨੂੰ ਕੀ ਕਰਾਉਣਾ ਜੀ?
ਘਰਦਿਆਂ ਦੀ। ਡੈਡੀ ਹੈ ਨਹੀਂ।
ਅੱਛਾ, ਚਲੋ ਕੋਈ ਨਹੀਂ ਜੀ। ਮਾਤਾ ਜੀ ਬਾਰੇ ਕੀ ਸੋਚਦੇ ਹੋ ਜੀ?
ਮੰਮਾ ਨਾਲ ਲੈ ਕੇ ਆਵਾਂਗੇ ਬਾਅਦ 'ਚ।
ਅੱਛਾ, ਮੰਮਾ ਨਾਲ ਲੈ ਕੇ ਜਾਓਗੇ, ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ। ਮੰਮੀ ਨੇ ਕੋਈ ਸੋਚਿਆ ਹੋਣਾ ਵੀ ਯਾਰ ਕੁੜੀ ਨੂੰ ਆਹ ਚੀਜ਼ ਪੱਕਾ ਕਰਾਉਣੀ ਹੈ ਜੀ।
ਬਸ ਉਹ ਚਾਹੁੰਦੇ ਵੀ ਬਾਹਰ ਵਗ ਜਾਣ, ਸੈੱਟ ਹੋ ਜਾਣ ਜਵਾਕ।
ਹੂੰ, ਬਹੁਤ ਵਧੀਆ ਗੱਲ ਹੈ ਜੀ। ਚੱਲ ਵਧੀਆ, ਕੁੜੀ ਜਾ ਕੇ ਜ਼ਰੂਰ ਸੈੱਟ ਹੋਵੇ ਜੀ। ਤੇ ਮੰਮੀ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਸ ਕਿਹਾ ਵੀ ਘਰੇ।
ਘਰੇ ਕਿਹਾ ਹੋਇਆ ਜੀ ਵੀ ਮੰਮੀ ਜਦੋਂ ਆ ਗਈ ਉਹਦੀ ਡੇਗ ਲਈ ਮੈਨੂੰ ਹੈ?
ਠੀਕ ਹੈ, ਖੁਸ਼ ਰਿਹਾ ਕਰੋ, ਠੀਕ ਹੈ ਜੀ। ਕਿਸੇ ਗੱਲ ਦਾ ਕੋਈ ਕੋਈ ਦਿਮਾਗ ਤੇ ਕਿਸੇ ਚੀਜ਼ ਦੀ ਕੋਈ ਟੈਨਸ਼ਨ ਹੈਗੀ ਹੈ ਜੀ?
ਨਹੀਂ ਨਹੀਂ।
ਕਿਸੇ ਚੀਜ਼ ਦੀ ਨਹੀਂ ਕਿ ਨਹੀਂ? ਆਰਾਮ ਨਾਲ ਪੜ੍ਹੋ, ਵਧੀਆ ਗੱਲ ਹੈ, ਠੀਕ ਹੈ ਜੀ। ਜ਼ਰੂਰ ਤੁਸੀਂ ਬਾਹਰ ਜਾਓ, ਠੀਕ ਹੈ। ਜਦੋਂ ਵਧੀਆ ਤਾਕੜੀ ਤੁਕੜੀ ਹੋ ਗਈ ਫਿਰ ਸਾਨੂੰ ਯਾਦ ਕਰ ਲਿਆ ਕਰੋ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਜੀ?
ਕੁਲਦੀਪ ਕੌਰ।
ਵੀਰਪਾਲ ਜੀ?
ਕੁਲ ਕੁਲਦੀਪ ਕੌਰ।
ਕੁਲਦੀਪ ਕੌਰ ਜੀ। ਕੁਲਦੀਪ ਕੌਰ ਜੀ, ਖੁਰਾਕ ਕੀ ਕੀ ਹੈ ਜੀ? ਖੁਰਾਕ ਤਾਂ ਸਾਰਿਆਂ ਦੀ ਹੁੰਦੀ ਹੈ, ਵੀ ਖੁਰਾਕ ਕੀ ਕੀ ਖਾਂਦੇ ਹੋ ਜੀ?
ਸਾਰਾ ਕੁਛ ਹੀ ਖਾ ਲਈਦਾ ਜੀ।
ਉਹ ਤਾਂ ਲੱਗ ਗਿਆ ਸਾਨੂੰ ਪਤਾ ਖਾਂਦੇ ਹੋ ਸਾਰਾ ਕੁਝ ਜੀ। ਅਸਾਂ ਜਸਟ ਪੁੱਛਿਆ ਖਾਂਦੇ ਕੀ ਕੀ ਹੋ ਜੀ?
ਸਾਰਾ ਕੁਛ।
ਸਾਰਾ ਕੁਝ ਖਾਂਦੇ ਹੋ ਹੈ ਜੀ? ਸੰਨੀ?
ਨਹੀਂ ਨਹੀਂ।
ਫਿਰ ਉਹੀ ਤਾਂ ਪੁੱਛਿਆ ਨਾ, ਸਾਰੇ ਕੁਝ ਤਾਂ ਬਹੁਤ ਚੀਜ਼ਾਂ ਇਨਕਲੂਡ ਹੋਏ ਨੇ ਮਹਾਰਾਜ ਜੀ।
ਨਹੀਂ ਨਹੀਂ, ਇਹ ਨਹੀਂ, ਇਹ ਨਹੀਂ ਖਾਂਦੇ।
ਉਹ ਖੁਰਾਕ ਪੁੱਛਿਆ ਜਿਹੜੀ ਤੁਹਾਡੀ ਆਪਦੀ ਖੁਰਾਕ ਹੈ ਜੀ।
ਆਪਦੀ ਬਸ ਰੋਟੀ, ਬਸ ਰੋਟੀ ਖਾਂਦੀ ਹਾਂ।
ਬਸ ਰੋਟੀ ਖਾਂਦੇ ਹੋ ਜੀ ਇਕੱਲੀ?
ਹੂੰ।
ਚਲੋ ਠੀਕ ਹੈ ਜੀ, ਰੋਟੀ ਖਾਇਆ ਕਰੋ, ਠੀਕ ਹੈ ਜੀ। ਭਰਾ ਨਾਲ ਬਣਦੀ ਹੈ ਜੀ ਵਧੀਆ?
ਬਹੁਤ ਬਣਦੀ ਆ।
ਕਿਹੜੀ ਕਲਾਸ 'ਚ ਪੜ੍ਹਦਾ ਭਰਾ ਜੀ?
ਭਰਾ ਟੈਂਥ 'ਚ।
ਦਸਵੀਂ 'ਚ ਪੜ੍ਹਦਾ ਜੀ।
ਹਾਂਜੀ।
ਲੜਾਈ ਕਰਦੇ ਹੋ ਉਹਦੇ ਨਾਲ ਜੀ?
ਬਹੁਤ।
ਸ਼ਰਮ ਤਾਂ ਨਹੀਂ ਆਉਂਦੀ? ਕਿਉਂ ਲੜਦੇ ਹੋ ਫਿਰ ਜੀ?
ਬਸ ਛੋਟੀ ਛੋਟੀ ਗੱਲ 'ਤੇ।
ਛੋਟੀ ਛੋਟੀ ਗੱਲ ਤੇ ਕੀ ਮਿਲਦਾ ਲੜਕੇ ਜੀ? ਐ ਨਹੀਂ ਤਾਂ ਵੀ ਯਾਰ ਮੇਰਾ ਛੋਟਾ ਭਰਾ, ਮੈਂ ਕੁੱਟੀ ਜਾਂਦੀ ਉਹਨੂੰ ਬੋਲੇ ਵਾਂਗੂ।
ਨਹੀਂ।
ਉਹ ਤੁਹਾਨੂੰ ਕੁੱਟਦੇ ਜੀ?
ਬਹੁਤ।
ਜ਼ਿਆਦਾਤਰ ਤੁਹਾਨੂੰ ਕੀ ਲੱਗਦਾ ਵੀ ਕੁੱਟ ਕਿਹਦੇ ਵੱਧ ਪੈਂਦੀ ਦੋਨਾਂ ਭੈਣ ਭਰਾਵਾਂ ਚੋਂ ਜੀ?
ਦੋਨਾਂ ਦੇ ਬਰਾਬਰ ਬਰਾਬਰ।
ਹੂੰ, ਬਹੁਤ ਬਹੁਤ ਸ਼ੁਕਰੀਆ ਜੀ, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਜੀ?
ਨਵਜੀਤ ਕੌਰ।
ਤੁਸੀਂ ਉਹਨਾਂ ਸ਼ਾਇਰ ਜੀ?
ਹਾਂਜੀ, ਮਾੜਾ ਮੋਟਾ ਲਿਖ ਲਿਖ
ਉਹ ਨਹੀਂ ਨਹੀਂ, ਬਹੁਤ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ। ਆਉਣ ਦੋ ਮਹਾਰਾਜ ਜੀ, ਉਹਦਾ ਦੇਖ ਕੇ ਸੁਣਾਉਣਾ ਸ਼ੇਰ, ਠੀਕ ਹੈ ਜੀ।
ਮੋਤੀਆਂ ਵਾਂਗ ਰੱਖਿਆ ਸੀ ਤੈਨੂੰ, ਤੂੰ ਸਾਨੂੰ ਮਿੱਟੀ ਦੇ ਵਿੱਚ ਰੋਲ ਗਿਆ।
ਹੂੰ
ਕਰਦੇ ਸੀ ਪਿਆਰ ਤੈਨੂੰ, ਤੂੰ ਸਾਨੂੰ ਮਜ਼ਾਕ ਦੇ ਵਿੱਚ ਤੋਲ ਗਿਆ। ਤੜਫਾਉਂਦਿਆਂ ਨੂੰ ਤੜਫਾਉਂਦੀ ਯਾਦ ਤੇਰੀ, ਰਵਾਉਂਦਿਆਂ ਨੂੰ ਰਵਾਉਂਦੀ ਯਾਦ ਤੇਰੀ।
ਹੂੰ
ਅਸੀਂ ਕਰ ਨਹੀਂ ਸਕਦੇ ਕੁਝ ਸੱਜਣਾ, ਹੁਣ ਤਾਂ ਤੈਨੂੰ ਭਾਉਂਦੀ ਨਾਰ ਹੋ- ਹੋਰ ਕੋਈ।
ਬਹੁਤ ਸੋਹਣਾ ਸ਼ੇਰ ਹੈ ਜੀ। ਆਪ ਆਪਦਾ ਲਿਖਿਆ ਹੋਇਆ ਜੀ ਇਹ?
ਹਾਂਜੀ ਸਰ।
ਠੀਕ ਹੈ, ਕੋਈ ਇੱਕ ਅੱਧਾ ਹੋਰ ਲਿਖਦੇ ਹੋ ਜੀ?
ਤੇਰੇ ਇਸ਼ਕ ਨੂੰ ਚੇਤੇ ਕਰਕੇ ਅਸੀਂ ਬੜਾ ਰੋਏ ਆਂ, ਤੇਰੀਆਂ ਗੱਲਾਂ ਯਾਦ ਕਰਕੇ ਫਿਰ ਰਾਤਾਂ ਨੂੰ ਨਾ ਸੋਏ ਆਂ। ਖੌਰੇ ਕੀ ਗੁਨਾਹ ਕੀਤੇ ਅਸੀਂ ਪਿਛਲੇ ਜਨਮਾਂ 'ਚ, ਜਿਹੜੇ ਇਸ ਜਨਮ ਤੈਨੂੰ ਪਾ ਕੇ ਅਸੀਂ ਬਰਬਾਦ ਹੋਏ ਆਂ।
ਬਹੁਤ ਸੋਹਣੀ ਸ਼ੇਰ ਹੈ ਜੀ, ਬਹੁਤ ਸੋਹਣਾ ਲਿਖਦੇ ਹੋ ਜੀ। ਕਿੰਨੇ ਟਾਈਮ ਤੋਂ ਲਿਖਦੇ ਆ ਰਹੇ ਹੋ ਜੀ?
ਇਹ ਤਾਂ ਬਸ ਦੋ ਕੁ ਸਾਲ ਹੀ ਲਿਖਿਆ ਸੀ, ਹੁਣ ਫਿਰ ਪੜ੍ਹਾਈ 'ਚ ਹੋ ਗਿਆ, ਹੁਣ ਫਿਰ ਛੱਡਤਾ।
ਠੀਕ ਹੈ ਭੈਣ ਵੀਰੇ, ਠੀਕ ਹੈ, ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਕੀ ਸ਼ੌਂਕ ਕੀ ਰੱਖਦੇ ਹੋ ਜੀ?
ਸੌਂਕ ਬਸ ਸਿੰਗਿੰਗ ਦਾ ਬਸ, ਜਾਂ ਫਿਰ ਵਿਹਲੇ।
ਅੱਛਾ, ਗਾਉਣ ਦਾ ਸ਼ੌਂਕ ਵੀ ਰੱਖਦੇ ਹੋ ਜੀ?
ਹਾਂਜੀ।
ਆਉਣ ਦੋ, ਤੁਹਾਡਾ ਗਾਣਾ ਵੀ ਸੁਣਦੇ ਜ਼ਰੂਰ, ਆਉਣ ਦੋ ਮਹਾਰਾਜ ਜੀ, ਆਉਣ ਦੋ, ਆਉਣ ਦੋ।
ਵੀ ਨਹੀਂ ਹਾਸਿਲ ਹੁੰਦਾ ਅੰਬਰ ਦੀਆਂ ਸੈਰਾਂ 'ਚ, ਜੰਨਤ ਮੈਂ ਰੁਲਦੀ ਵੇਖੀ ਸੱਜਣਾ ਤੇਰੇ ਪੈਰਾਂ 'ਚ।
ਹੂੰ
ਆਪਾਂ ਜਦ ਜਿੱਦਾਂ ਪੁਗਾਈਆਂ ਅੜੀਆਂ ਮੈਂ ਭੁੱਲਦੀ ਨਾ, ਬੇਸ਼ੱਕ ਦਿਨ ਭੁੱਲ ਸਕਦੀ ਆਂ, ਘੜੀਆਂ ਮੈਂ ਭੁੱਲਦੀ ਨਾ।
ਹੂੰ
ਭੁੱਲਣਾ ਨੀ ਪਿੰਡ ਤੇਰਾ ਵੇ, ਭੁੱਲਣਾ ਨੀ ਚਿਹਰਾ ਵੇ, ਖੁਦ ਦਾ ਭੁੱਲ ਸਕਦੀ ਆਂ ਮੈਂ, ਭੁੱਲਣਾ ਨੀ ਤੇਰਾ ਵੇ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਆਵਾਜ਼ ਹੈ, ਬਹੁਤ ਸੋਹਣਾ ਗਾਉਂਦੇ ਹੋ, ਠੀਕ ਹੈ ਜੀ।
Thank
ਤੁਸੀਂ ਇਕੱਠੇ ਨੇ ਸੁਣਾਉਣਾ ਸੀ, ਐਂ ਕਹਿੰਦੇ ਸੀ ਜੀ? ਹਾਂ, ਇਕੱਠੇ ਸੁਣਾਓ ਜੀ, ਕਿਹੜਾ ਸੁਣਾਉਣਾ ਜੀ?
ਆਹੀ
ਅੱਜ ਨੇੜੇ ਕਰ ਲਓ ਕੁਰਸੀ ਜੀ, ਮੈਂ ਤਾਂ ਜਾਣਦਾ ਜੀ।
ਇਹ ਗੱਲ ਤੂੰ ਵੀ ਜਾਣਦਾ ਏ ਕਿ ਤੇਰਾ ਕਿੰਨਾ ਕਰਦੇ ਆਂ,
ਏ, ਮੈਂ ਤੇਰਾ
ਕਰਦੇ ਆਂ
ਨਾ ਰਹਿ ਹੋਵੇ ਨਾ ਰਹਿ ਹੋਵੇ, ਇਸ ਜੱਗ ਤੋਂ ਡਰਦੇ ਆਂ।
ਨ ਰਹਿ ਹੋਵੇ ਇਸ ਜੱਗ ਤੋਂ ਡਰਦੇ ਆਂ,
ਤੂੰ ਹੱਥ ਫੜ ਕੇ ਲੈ ਜਾ ਸਿੱਧੂਆ, ਕਿਉਂ ਕਰਦਾ ਵੇ ਸ਼ੱਕੀਆਂ ਅੱਜ ਕੱਲ ਵੇ ਪਲ ਪਲ ਵੇ, ਤੈਨੂੰ ਦੇਖਦੀਆਂ ਅੱਖੀਆਂ
ਲੈ ਜਾ ਸਿੱਧੂਆ।
ਨਾ
ਰੋਂਦੀਆਂ ਨੇ ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੁਸੀਂ ਦੋਨਾਂ ਨੇ ਐਂ ਕਰਨਾ, ਠੀਕ ਹੈ ਜੀ। ਸਪੋਜ਼ ਕਰੋ ਆ ਸਾਰੀ ਆਡੀਅੰਸ ਹੀ ਹੈ ਜੀ, ਹੁਣ ਵੀ ਤੁਹਾਨੂੰ ਵੈਸੇ ਸਾਰੇ ਸੁਣ ਰਹੇ ਜੀ, ਤੁਸੀਂ ਬਣ ਗਏ ਸਿੰਗਰ, ਵਧੀਆ ਲੱਗਦੇ ਸਿੰਗਰ ਬਣ ਗਏ, ਠੀਕ ਹੈ ਜੀ। ਤੁਸੀਂ ਪੂਰਾ ਹਟ ਕੇ ਜਿਵੇਂ ਸਿੰਗਰ ਸਪੀਚ ਨਹੀਂ ਦਿੰਦੇ, ਹਾਂ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਨੀ ਸੀਤੋ ਵਾਲਾ, ਠੀਕ ਹੈ ਜੀ।
ਹਾਂਜੀ। ਹਾਂਜੀ।
ਮਤਲਬ ਵਧੀਆ ਤਰੀਕੇ ਨਾਲ ਇੱਧਰ ਦੇਖ ਕੇ ਸਪੀਚ ਦੇਣੀ ਆ ਵੀ ਇਹ ਪਤਾ ਲੱਗੇ ਵੀ ਇਹਨਾਂ ਨੂੰ ਪੁੱਛਣਾ ਵੀ ਕਿਹੜਾ ਗਾਣਾ ਸੁਣਨਾ ਹੈ, ਠੀਕ ਹੈ ਜੀ।
ਹਾਂਜੀ। ਹਾਂਜੀ।
ਬੜਾ ਜਿਹਾ ਫੀਲਿੰਗ ਫੀਲਿੰਗ 'ਚ ਰਹਿਣਾ ਪੂਰੀ, ਠੀਕ ਹੈ। ਵੀ ਅਸੀਂ ਕਹਿੰਦੇ ਕੋਈ ਸਿੰਗਰ ਹੈ ਜੀ, ਜੇ ਕੋਈ ਫੋਟੋ ਕਰਾਉਂਗਾ ਪਰਾਂ ਕਰ ਦਿਓ ਵੀ ਚੱਲ ਬੇ ਪਰਾਂ, ਠੀਕ ਹੈ ਜੀ। ਇੱਧਰ ਦੇਖ ਕੇ ਸੁਣਾਉਣਾ Song, ਠੀਕ ਹੈ ਜੀ। ਉਹ ਸਾਹਮਣੇ ਆਡੀਅੰਸ ਬੈਠੀ ਜਿਹੜੀ, ਉਹ ਸਾਹਮਣੇ ਦੇਖ ਰਹੇ ਤੁਹਾਨੂੰ ਜੀ, ਆਉਣ ਦਿਓ ਜੀ।
Song
ਨਹੀਂ ਨਹੀਂ, ਪਹਿਲਾਂ ਤੁਹਾਡੀ ਐਂਟਰੀ ਹੋਈ ਹੈ ਜੀ, ਤੁਹਾਡੇ ਅਸੀਂ ਕੁੱਕਰ ਰੋਲੀ ਪਾਵਾਂਗੇ, ਤਾੜੀਆਂ ਤੂੜੀਆਂ ਮਾਰਾਂਗੇ, ਠੀਕ ਹੈ ਜੀ। ਚੱਪਲਾਂ ਵੀ ਆਉਣ ਜੀ ਇੱਧਰੋਂ। ਮਜ਼ਾਕ ਕਰਦੇ ਮੈਂ ਭੁੱਲ ਗਿਆ, ਤੁਸੀਂ ਤਕੜੇ ਸਿੰਗਰ ਹੋ, ਠੀਕ ਹੈ ਜੀ। ਲੈ ਤਾੜੀਆਂ ਲਾਵਾਂਗੇ, ਠੀਕ ਹੈ। ਤੁਹਾਡਾ ਨਾਮ ਕੀ ਹੈ ਜੀ?
ਕਰਨਵੀਰ ਕੌਰ।
ਨਵਜੀਤ ਕੌਰ।
ਸੋ ਹਾਂ ਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਸੋ ਅੱਜ ਸਾਡੇ ਨਾਲ ਨੇ ਪਾਤੜਾਂ ਦੇ ਬਹੁਤ ਹੀ ਮਸ਼ਹੂਰ ਸਿੰਗਰ ਕਰਨਵੀਰ ਕੌਰ ਤੇ ਦੂਜੀ ਕੌਣ ਹੈ ਜੀ?
ਨਵਜੀਤ ਕੌਰ।
ਨਵਜੀਤ ਕੌਰ ਆਪਣੀ ਰੇੜਿਆਂ ਵਾਲੀ। ਸੋ ਜ਼ੋਰਦਾਰ ਤਾੜੀਆਂ ਦੋਨਾਂ ਸਿੰਗਰਾਂ ਲਈ। ਸੋ ਅਸੀਂ ਮਸ਼ਹੂਰ ਸਿੰਗਰ ਪੂਰਾ, ਇਹਨਾਂ ਦਾ ਬਜਟ ਪੂਰਾ ਇੱਕ ਕਰੋੜ ਸੀਗਾ, ਇੱਕ ਕਰੋੜ ਚ ਬੁਲਾਈ ਅਸੀਂ। ਇਹ ਸਿੰਗਰ ਬੜਾ ਪੈਸਾ ਜ਼ਿਆਦਾ ਲੈਂਦੀ ਹੈ ਤੇ ਆਹ ਰੁੰਗੇ ਚ ਆ ਗਈ ਸੀ, ਉਹ ਮਜ਼ਾਕ ਕਰਦੇ ਆ ਵੀ ਭੁੱਲ ਗਏ ਸੀ, ਇਹ ਡੇਢ ਕਰੋੜ ਰੁਪਇਆ ਲੈਂਦੀ ਹੈ ਜੀ। ਸੋ ਸਾਡੇ ਨਾਲ ਦੋ ਸਿੰਗਰ ਨੇ, ਦੋਨਾਂ ਸਿੰਗਰ ਜਿਹੜੀ ਗਾਣ ਦੀ ਸ਼ੁਰੂਆਤ ਕਰਦੇ ਆ। ਸੋ ਜ਼ੋਰਦਾਰ ਤਾੜੀਆਂ ਦੁਬਾਰੇ ਫੇਰ। ਸਿੰਗਰ ਸਾਹਿਬ ਸਟਾਰਟ ਹੋ ਜਾਓ ਜੀ।
ਕੁਝ ਵੀ ਨਹੀਂ ਹੱਸੀ।
Song ਸੁਣਾ।
ਮੈਨੂੰ ਥੋੜੀ ਪੁੱਛੇਗੀ, ਤੁਸੀਂ ਸਟੇਜ ਤੇ ਪਹੁੰਚ ਚੁੱਕੇ ਜੀ, ਹੁਣ ਬੇਇੱਜ਼ਤੀ ਨਾ ਕਰਾ ਲਿਓ ਆਡੀਅੰਸ ਸਾਹਮਣੇ ਦੀ। ਤੁਸੀਂ ਪੂਰੀ ਫੀਲਿੰਗ ਚ ਕਹੋ ਨਾ, ਪਹਿਲਾਂ ਬੋਲੋ, ਸਪੀਚ ਦੇਣੀ ਹੈ ਮਹਾਰਾਜ ਇੱਕ ਦੋ ਮਿੰਟ ਜੀ।
ਸਪੀਚ ਦੇਣੀ ਹੈ,
ਸੋ ਮੇਰੀ ਆਡੀਅੰਸ ਨੂੰ ਬੇਨਤੀ ਹੈ ਜਲਦੀ ਜਲਦੀ ਬੂਟ ਕੱਢ ਲਓ, ਟਾਈਮ ਘੱਟ ਹੀ ਆ। ਪਤਾ ਫਿਰ ਸੁਣਾਵਾਂ ਨਾ, ਫਿਰ ਉਹ ਕੁਛ ਤਾਂ ਕਹਿਣਾ ਹੀ ਪਊਗਾ ਜੀ।
ਕੁਝ ਵੀ ਨਹੀਂ। Song ਸੁਣਾ।
ਸਪੀਚ ਦੇਣੀ ਆ।
ਪਤਾ ਮੇਰੀ ਗੱਲ ਸਮਝੋ ਜੀ, ਤੁਸੀਂ ਉਹ ਤਗੜੇ ਸਿੰਗਰ ਜੀ। ਤਗੜੇ ਸਿੰਗਰ ਪਤਾ ਕੌਣ ਹੁੰਦੇ ਜੀ? ਜਿਹੜੇ ਪੈਸਾ ਲੈ ਕੇ ਡੇਢ ਦੋ ਘੰਟੇ ਆਪਦੇ ਆਪ ਬੋਲਦੇ ਹੁੰਦੇ ਨਾ ਜੀ, ਉਵੇਂ ਹੀ ਫੀਲਿੰਗਾਂ ਚੱਕਣੀਆਂ ਨੇ ਜੀ।
ਇੰਨੀਆਂ ਨਹੀਂ ਸਰ ਚੱਕੀਆਂ ਜਾਣੀਆਂ।
ਤਾਂ ਹੀ ਤਾਂ ਸਿੰਗਰ ਨਹੀਂ ਬਣਦੇ ਤੁਸੀਂ, ਆਹੀ ਤਾਂ ਕਮੀ ਹੈ। ਪਹਿਲਾਂ ਸਪੀਚ ਦਿਓ ਵੀ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਸੋ ਮੈਂ ਤੁਹਾਡੀ ਆਪਣੀ ਕਰਨਵੀਰ ਕੌਰ ਰੇੜਿਆਂ ਵਾਲੀ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਭਦੌੜ ਵਾਲੀ ਸੰਗਤ ਦੇਖਣ ਵਾਸਤੇ ਆਈ ਹੈ।
ਸੋ ਸਭ ਨੂੰ ਬੇਨਤੀ ਹੈ ਮੇਰੀ ਕਿ ਮੈਨੂੰ ਚੱਪਲਾਂ ਦੀ ਵੀ ਲੋੜ ਹੈ, ਬੂਟਾਂ ਦੀ ਵੀ ਲੋੜ ਹੈ। ਸੋ ਵੱਖ-ਵੱਖ ਤਰੀਕੇ ਦੇ ਕਿਸੇ ਨੇ ਸੈਂਡਲ ਮਾਰਨੇ ਆ, ਕਿਸੇ ਨੇ ਬੂਟ ਮਾਰਨੇ ਆ, ਉਹ ਤੁਹਾਡੀ ਸ਼ਰਧਾ ਹੈ ਜੀ।
ਨਹੀਂ ਸਰ, ਇੰਨੇ ਵੀ ਨਹੀਂ ਮਾੜੇ।
ਉਹ ਤਾਂ ਆਪਦੇ ਆਪ ਪਿਆ ਕਰਨਗੇ ਨਾ ਜੀ, ਮਜ਼ਾਕ ਕਰਦੇ ਆ। ਸੋ ਸਪੀਚ ਦੇਣੀ ਹੈ, ਕਹਿਣ ਦਾ ਭਾਵ, ਠੀਕ ਹੈ ਜੀ। ਪਹਿਲਾਂ ਤੁਸੀਂ ਐਂਟਰੀ ਉਂਟਰੀ ਹੋਈ ਹੈ ਤੁਹਾਡੀ ਜੀ, ਬੜੇ ਵਧੀਆ ਸਿੰਗਰ ਤੁਸੀਂ, ਬਹੁਤ ਸੋਹਣਾ ਗਾਉਂਦੇ, ਮਜ਼ਾਕ ਨਹੀਂ ਕਰਦਾ, ਠੀਕ ਹੈ ਜੀ। ਇੱਧਰ ਦੇਖ ਕੇ ਮਾੜਾ ਸਪੀਚ ਦੇ ਦਿਓ ਜੀ।
ਮੈਂ ਤੁਹਾਡੀ ਨਵਜੀਤ ਕੌਰ ਅੱਜ ਇੱਥੇ ਭਦੌੜ ਵੀ ਭਦੌੜ ਵਿਖੇ ਆਈ ਹਾਂ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ।
ਮੇਰੇ ਵੱਲ ਕਿਉਂ ਦੇਖਦੇ ਆ ਫਿਰ? ਉੱਧਰ ਦੇਖ ਕੇ ਆਡੀਅੰਸ ਵੱਲ। ਹਾਂ, ਆਉਣ ਦੋ ਸਿੰਗਰ ਸਾਹਿਬ, ਸ਼ੱਕ ਨਹੀਂ ਪੈਣ ਦਿੰਦੇ ਆਪਾਂ ਕਿਸੇ ਨੂੰ। ਸ਼ੱਕ ਤੋਂ ਪੱਟੇ
ਫਿਰ ਇੱਧਰੋਂ ਹੋ।
ਇਹ ਵੀ ਠੀਕ ਹੈ। ਦੂਜੀ ਦੂਜੀ ਸਿੰਗਰ ਆ ਗਈ ਸਾਡੀ ਜੀ। ਚਲੋ ਜੀ ਮਹਾਰਾਜ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਕਰਨਵੀਰ ਕੌਰ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਸਾਨੂੰ ਦੇਖਣ ਲਈ ਆਏ, ਸੁਣਨ ਲਈ ਆਏ।
ਤੇ ਮੈਂ ਤੁਹਾਨੂੰ ਇਕੱਲੇ ਆਪਦੇ ਨੌ ਦਿਖਾਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਕਰਨਵੀਰ ਕੌਰ। ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਨੂੰ ਦੇਖਣ ਲਈ ਆਏ, ਸੁਣਨ ਲਈ ਆਏ। ਮੈਂ ਇੱਥੇ ਭਦੌੜ ਵਿੱਚ ਮੈਂ ਇੱਥੇ ਭਦੌੜ ਵਿੱਚ ਆਈ ਹਾਂ। ਮਤਲਬ ਕਿ ਮੈਂ ਇੱਕ Song ਗਾ ਸ਼ੁਰੂ ਕਰਾਂਗੀ, ਤੁਹਾਨੂੰ ਗਾ ਕੇ ਸੁਣਾਵਾਂਗੀ। ਮੇਰੀ ਪਾਰਟਨਰ ਆ
ਬੋਲਦੇ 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 ਬੋਲਦੇ।
ਮੇਰੀ ਪਾਰਟਨਰ ਆ ਨਾਮ।
ਮੇਰੀ ਪਾਰਟਨਰ ਨਾ ਭੁੱਲ ਗਈ ਮੈਂ, ਕਿਰਾਏ ਤੇ ਲਿਆਤੀ ਹੋਈ ਹੈ। ਹੈ ਜੀ, ਬਹੁਤ ਬਹੁਤ ਸ਼ੁਕਰੀਆ, thank you so much. ਸੋ ਤਾੜੀਆਂ ਲਾਓ ਵੀ ਦੋਨੋਂ ਕੋਲੇ ਲਈ, ਬਹੁਤ ਸੋਹਣੀ ਗੱਲਬਾਤ। ਘਰ ਪਰਿਵਾਰ ਕੌਣ ਕੌਣ ਹੈ ਜੀ?
ਛੇ ਜਣੇ ਆ ਜੀ, ਮੰਮੀ, ਡੈਡੀ, ਬੀਬੀ।
ਬੀਬੀ ਜੀ?
ਹਾਂਜੀ।
ਨਹੀਂ ਠੀਕ ਹੈ, ਫਿਰ ਆਪਣੇ ਪਿੰਡਾਂ 'ਚ ਬੀਬੀਆਂ ਹੁੰਦੀਆਂ ਨੇ ਜੀ।
ਹਾਂਜੀ।
ਬੀਬੀ ਹੋਰ ਜੀ?
ਬ੍ਰਦਰ।
ਯਾਦ ਕਰੋ, ਯਾਦ ਕਰੋ ਆਪਦੇ ਘਰ ਦੇ ਜੀ। ਕਰੀ ਹੁੰਦਾ ਭੁੱਲ ਜਾਂਦਾ ਮੌਕੇ ਤੇ ਜੀ।
ਭਰਾ ਜੀ, ਭੈਣ ਜੀ।
ਸਟਾਰਟਿੰਗ ਤੋਂ ਆਉਣ ਤੋਂ ਦੁਬਾਰੇ ਜੀ।
ਬੀਬੀ, ਡੈਡੀ, ਮੰਮੀ, ਭੈਣ, ਮੈਂ, ਭਰਾ।
ਬੀਬੀ, ਡੈਡੀ, ਮੰਮੀ, ਭੈਣ, ਮੈਂ, ਭਰਾ ਹੋ ਗਿਆ, ਛੇ ਜਾਣੇ ਹੋਏ ਜੀ।
ਹਾਂਜੀ।
ਬੀਬੀ ਨਾਲ ਵਧੀਆ ਬਣਦੀ ਜੀ?
ਬਣ ਜਾਂਦੀ ਹੈ ਜੀ।
ਕਦੇ ਬੀਬੀ ਨੇ ਉਹਦੇ ਪੁਰਾਣੇ ਸਮੇਂ ਦੀ ਗੱਲ ਸੁਣਾਈ ਹੈ?
ਸੁਣਾ ਲੈਂਦੇ ਆ ਜੀ।
ਕੀ ਕਹਿੰਦੇ ਹੁੰਦੇ ਬੀਬੀ ਜੀ?
ਧਿਆਨ ਨਹੀਂ ਦਿੱਤਾ ਜੀ ਕਦੇ।
ਧਿਆਨ ਕਿੱਥੇ ਦਿੰਦੇ ਹੋ ਜੀ ਫਿਰ?
ਬਸ ਜੀ।
ਹੈ ਜੀ?
ਐਂ ਲੰਘ ਜਾਂਦਾ ਜੀ ਦਿਨ।
ਆ ਹੱਥ ਖੜ ਜਾਣਗੇ ਦੋ ਚਾਰ ਮਿੰਟ ਜੀ। ਹਾਂ, ਵੈਰੀ ਗੁੱਡ ਜੀ, ਵੈਰੀ ਗੁੱਡ, ਵੈਰੀ ਗੁੱਡ। ਤੁਹਾਡਾ ਕਿਹੜਾ ਪਿੰਡ ਹੈ ਜੀ?
ਰਾਈ ਆ ਜੀ।
ਬੀਬੀ ਦਾ ਕਿਹੜਾ ਪਿੰਡ ਹੈ ਜੀ?
ਉਹ ਅਕਲੀ ਆ ਜੀ।
ਅਗਲੀ ਹੈ ਜੀ, ਪੱਕਾ ਜੀ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਬੀਬੀ ਜੀ ਕਿੰਨੇ ਸਾਲ ਦੀ ਏਜ ਹੋ ਗਈ ਜੀ?
ਹੁਣ
ਆ ਗਿਆ ਕੋਈ ਸਾਬਣ ਸੁਬਣ ਲਿਆ ਕੇ ਦੋ ਓਏ, ਇੱਥੇ ਤਾਂ ਪੂਰਾ ਕੰਮ ਖਰਾਬ ਹੋਇਆ ਪਿਆ। ਮੈਨੂੰ ਪਤਾ ਵੀ ਤੁਸੀਂ ਨਹਾਉਂਦੇ ਨਹੀਂ ਹੈਗੇ ਜੀ, ਪਰ ਆਪਾਂ ਇਹ ਗੱਲ ਅੱਗੇ ਸ਼ੇਅਰ ਨਹੀਂ ਕਰਦੇ ਕਿਸੇ ਨੂੰ, ਠੀਕ ਹੈ ਜੀ? ਆਰਾਮ ਨਾਲ ਖੁਰਕਾ ਕਰੀ ਚਲੋ, ਕੋਈ ਚੱਕਰ ਨਹੀਂ ਹੈ।
ਨਹੀਂ।
ਇੱਕ ਤੁਹਾਡਾ ਭੈਣ ਹੈ, ਇੱਕ ਤੁਹਾਡਾ ਭਾਈ ਹੈ, ਹਨਾ ਜੀ?
ਹਾਂਜੀ।
ਤਿੰਨਾਂ ਨਾਲ ਵਧੀਆ ਬਣਦੀ ਹੈ ਜੀ?
ਬਣਦੀ ਹੈ ਵਧੀਆ।
ਬਹੁਤ ਬਹੁਤ ਸ਼ੁਕਰੀਆ, thank you so much ਭੈਣ ਮੇਰੀ। ਤੇ ਲੈ ਵੀ ਮਿੱਤਰੋ, ਭਦੌੜ ਹਾਂ ਇੰਸਟੀਚਿਊਟ ਹੈ ਜੀ, ਬਹੁਤ ਸੋਹਣੇ ਜਿਹੜੇ ਰੌਣਕਾਂ ਨੇ, ਬੱਚਿਆਂ ਨੂੰ ਲੱਗ ਰਹੇ ਨੇ, ਹਾਸਾ ਖੇਡਾ ਵੀ ਹੋ ਰਿਹਾ। ਤੇ ਐਕਸਪ੍ਰੈਸ ਇੰਸਟੀਚਿਊਟ ਹੈ ਜੀ Ielts Pte ਦੇ ਲਈ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰ ਸਕਦੇ ਹੋ। ਬੱਚਿਆਂ ਦੇ ਟੈਲੈਂਟ ਬਹੁਤ ਆ। ਸੋ ਬਹੁਤ ਸਮਾਂ ਨਾ ਲੈਂਦੇ ਹੋਏ ਆਪਾਂ ਜਿਹੜਾ ਕੁੜੀ ਤੋਂ ਗਾਣਾ ਉਹ ਜ਼ਰੂਰ ਸੁਣਦੇ ਹਾਂ ਜੀ।
ਸ਼ੇਅਰ। ਅੱਖਾਂ ਵਿੱਚ ਸੁਪਨੇ ਨੇ, ਦਿਲ ਵਿੱਚ ਅੱਗ ਹੈ, ਵਿਰੋਧ ਵਿੱਚ ਬਹੁਤ ਨੇ, ਸਪੋਰਟ ਵਿੱਚ ਰੱਬ ਹੈ। ਹਾਲਾਤ ਹੀ ਮੈਨੂੰ ਦੱਬਣ ਲਈ ਜ਼ੋਰਾਂ 'ਤੇ ਹੋਏ ਪਏ ਨੇ, ਨਹੀਂ ਤਾਂ ਸਾਡਾ ਮੁਕਾਮ ਤੇਰੀ ਸੋਚ ਤੋਂ ਵੀ ਕਿਤੇ ਪਰੇ ਆ।
ਹੂੰ ਹੂੰ ਹੂੰ
ਕੁਝ ਦਿਨਾਂ ਤੋਂ ਮੈਨੂੰ ਕੁਝ ਹੋਇਆ ਏ, ਕੁਝ ਦਿਨਾਂ ਤੋਂ ਮੈਨੂੰ ਕੁਝ ਹੋਇਆ ਏ, ਹਾਂ ਸੱਚ ਹਾਂ ਕਿ ਮੇਰਾ ਹਰ ਦਿਨ ਤੇਰੇ ਖਿਆਲਾਂ ਵਿੱਚ ਖੋਇਆ ਏ।
ਹੂੰ ਹੂੰ
ਹਾਂ ਸੱਚ ਹੈ ਕਿ ਤੇਰਾ ਕਿ ਤੇਰੇ ਖਿਆਲਾਂ ਵਿੱਚ ਖੋਇਆ ਏ। ਪਰੀਆਂ ਵਰਗੀ ਸੋਹਣੀ ਤੂੰ, ਤੇਰੀ ਸੀਰਤ ਦਾ ਤੇਰੀ ਸੀਰਤ ਦਾ ਮੁਰੀਦ ਵੀ ਦਿਲ ਮੇਰਾ ਹੋਇਆ ਏ। ਦੱਸਣਾ ਚਾਹਵਾਂ ਪਰ ਦੱਸ ਨਾ ਸਕਾਂ, ਦੱਸਣਾ ਚਾਹਵਾਂ ਪਰ ਦੱਸ ਨਾ ਸਕਾਂ ਕਿ ਮੈਨੂੰ ਇਸ਼ਕ ਤੇਰੇ ਨਾਲ ਹੋਇਆ ਏ, ਕਿ ਮੈਨੂੰ ਇਸ਼ਕ ਤੇਰੇ ਨਾਲ ਹੋਇਆ ਏ। Thank you.
Thank you ਭੈਣ ਮੇਰੀ, ਬਹੁਤ ਸੋਹਣੀ ਲਿਖਤ ਹੈ। ਜ਼ਰੂਰ ਤੁਸੀਂ ਆਪਣੀ ਫੀਲਡ ਵਿੱਚ ਅੱਗੇ ਜਾਓ, ਸਾਡੀ ਹੀ ਤੁਹਾਡੇ ਲਈ ਦੁਆ।